ਬਾਬਾ ਜੀ, ਇੱਕ ਨਵੀਂ ਕਮੇਟੀ ਕਾਫੀ ਲੇਟ ਹੋ ਰਹੀ ਹੈ ਜੀ, ਲੋਕਾਂ ਦੇ ਸਵਾਲ, ਇਹ ਕੀ ਕਾਰਨ?
ਹੈਗੀ। ਦੇਰੀ ਦਾ ਕਾਰਨ ਐਕਟ ਵਿੱਚ ਇਹਦਾ ਕਾਨੂੰਨ ਨਾ ਹੋਣਾ, ਜਿਸ ਕਾਰਨ ਕਰਕੇ ਦੇਰੀ ਹੋਈ ਹੈ ਤੇ ਹਰਿਆਣਾ ਸਰਕਾਰ ਬੜੇ ਸੀਰੀਅਸ ਤੌਰ ਤੇ ਇੱਤੇ ਲੱਗੀ ਹੋਈ ਹੈ, ਜਿਨ੍ਹਾਂ ਨੇ ਹੁਣ ਇਹ ਐਕਟ ਅਮੈਂਡਮੈਂਟ ਕਰਨ ਵਾਸਤੇ, ਐਕਟ 'ਚ ਸੋਧ ਕਰਨ ਵਾਸਤੇ ਮਤਾ ਜਿਹੜਾ ਉਹ ਵਿਧਾਨ ਸਭਾ 'ਚ ਰੱਖ ਲਿਆ।
ਪਰਸੈ ਨਹੀਂ ਲੋਭ ਮੋਹ ਅਭਿਮਾਨ।
ਕਹੋ ਨਾਨਕ ਸੁਨ ਰੇ ਮਨਾ, ਸੋ ਮੂਰਤ ਭਗਵਾਨ।
ਉਸਤਤ ਨਿੰਦਿਆ ਨਾਹਿ ਜਿਹ, ਕੰਚਨ ਲੋਹ ਸਮ।
ਠੀਕ ਹੈ ਜੀ, ਰਾਣੀਆਂ ਦੀ ਅਨਾਜ ਮੰਡੀ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਪ੍ਰਕਾਸ਼ ਦਾ ਭੋਗ ਪਾਇਆ ਗਿਆ।
ਹਾਂਜੀ।
ਬਾਬਾ ਬਲਜੀਤ ਸਿੰਘ ਜੀ ਦਾਦੂਵਾਲ ਪਹੁੰਚੇ, ਕੀ ਕਹਿਣਾ?
ਰਾਣੀਆਂ ਦੀ ਅਨਾਜ ਮੰਡੀ ਵਿੱਚ ਸਾਧ ਸੰਗਤਾਂ ਵੱਲੋਂ ਅੱਜ ਜਿਹੜਾ ਐਸੋਸੀਏਸ਼ਨ ਕੱਚਾ ਆੜ੍ਹਤੀ ਹੈ ਤੇ ਰਾਈਸ ਮਿਲ ਵਾਲਿਆਂ ਨੇ ਨਾ ਉਹਦੇ ਉਹਨਾਂ ਦੇ ਪ੍ਰੋਗਰਾਮ ਗੁਰੂ ਮਹਾਰਾਜ ਦਾ ਪ੍ਰਕਾਸ਼ ਕਰਾਇਆ ਸੀਗਾ, ਅਖੰਡ ਪਾਠ ਸਾਹਿਬ ਦੇ ਭੋਗ ਪਏ ਸੀ ਔਰ ਐਸੋਸੀਏਸ਼ਨ ਵਾਲਿਆਂ ਨੇ ਬਾਬਾ ਸੰਤ ਬਲਜੀਤ ਸਿੰਘ ਜੀ ਦਾਦੂਵਾਲ ਸਾਹਿਬ ਨੂੰ ਉਹਨਾਂ ਨੇ ਇਨਵਾਈਟ ਕੀਤਾ ਸੀਗਾ ਤੇ ਉਹਦੇ ਤੇ ਫਿਰ ਇਹਨਾਂ ਨੇ ਆ ਕੇ ਸੰਗਤਾਂ ਨੂੰ ਦਰਸ਼ਨ ਦਿੱਤੇ ਹੈ, ਗੁਰੂ ਮਹਾਰਾਜ ਦੀ ਹਾਜ਼ਰੀ ਭਰੀ ਹੈ ਜੀ। ਬੜਾ ਵਧੀਆ ਸਮਾਗਮ, ਬੜਾ ਵਧੀਆ ਪ੍ਰੋਗਰਾਮ ਸਿਰੇ ਚੜ੍ਹਿਆ ਜੀ।
ਬਾਬਾ ਜੀ, ਇੱਕ ਨਵੀਂ ਕਮੇਟੀ ਕਾਫੀ ਲੇਟ ਹੋ ਰਹੀ ਹੈ ਜੀ, ਲੋਕਾਂ ਦੇ ਸਵਾਲ, ਇਹ ਕੀ ਕਾਰਨ?
ਦੇਖੋ, ਅੱਜ ਕੱਚਾ ਆੜ੍ਹਤੀ ਐਸੋਸੀਏਸ਼ਨ ਰਾਣੀਆਂ ਮੰਡੀ ਤੇ ਰਾਈਸ ਮਿਲ ਐਸੋਸੀਏਸ਼ਨ ਰਾਣੀਆਂ ਮੰਡੀ, ਜਿਹਦੇ ਪ੍ਰਧਾਨ ਸ੍ਰੀ ਸੋਮ ਪ੍ਰਕਾਸ਼ ਜੈਨ ਨੇ, ਉਹਨਾਂ ਦੇ ਵੱਲੋਂ ਸਾਰੇ ਆੜ੍ਹਤੀਆਂ ਨਾਲ ਮਿਲ ਕੇ ਔਰ ਆਪਣੇ ਡਿਸਟ੍ਰਿਕਟ ਪ੍ਰੈਜ਼ੀਡੈਂਟ ਸ੍ਰੀ ਪ੍ਰਦੀਪ ਜੈਨ ਜੋ ਕਾਲਾਂਵਾਲੀ ਮੰਡੀ ਤੋਂ ਨੇ, ਸਾਰੇ ਕਿਸਾਨਾਂ, ਮਜ਼ਦੂਰਾਂ, ਆੜ੍ਹਤੀਆਂ ਦੀ ਚੜ੍ਹਦੀ ਕਲਾ ਦੇ ਵਾਸਤੇ ਸਰਬੱਤ ਦੇ ਭਲੇ ਲਈ ਧੁਰ ਕੀ ਬਾਣੀ ਦੇ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਕਰਾਏ ਸੀ, ਜੋ ਮੈਨੂੰ ਗੁਰਦੁਆਰਾ ਦਾਦੂ ਸਾਹਿਬ ਵਿਖੇ ਪੁੱਜ ਕੇ ਉਹਨਾਂ ਨੇ ਸੱਦਾ ਦਿੱਤਾ ਸੀ ਅੱਜ ਦੇ ਸਮਾਗਮ ਤੇ ਪੁੱਜਣ ਦਾ, ਜਿੱਥੇ ਮੈਂ ਸੰਗਤਾਂ ਦੇ ਦਰਸ਼ਨ ਕਰਨ ਵਾਸਤੇ ਇਸ ਭੋਗ ਦੇ ਸਮੇਂ ਹਾਜ਼ਰ ਹੋਇਆ। ਸੰਗਤਾਂ ਨਾਲ ਗੁਰਮਤਿ ਵਿਚਾਰਾਂ ਦੀ ਸਾਂਝ ਪਾਈ। ਵੱਡੀ ਗਿਣਤੀ 'ਚ ਇਲਾਕੇ ਦੀਆਂ, ਰਾਣੀਆਂ ਮੰਡੀ ਦੇ ਇਲਾਕੇ ਚੋਂ, ਪਿੰਡਾਂ ਚੋਂ, ਸ਼ਹਿਰ ਚੋਂ, ਮੰਡੀ ਚੋਂ ਸੰਗਤਾਂ ਆਈਆਂ, ਜਿੱਥੇ ਸਾਡੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਵ ਨਿਯੁਕਤ ਮੈਂਬਰ ਸਰਦਾਰ ਅੰਗਰੇਜ਼ ਸਿੰਘ ਜੀ ਰਾਣੀਆਂ, ਤੇ ਜਿਹੜੇ ਰਾਣੀਆਂ ਹਲਕੇ ਤੋਂ ਜਿੱਤੇ ਨੇ, ਔਰ ਐਲਨਾਬਾਦ ਹਲਕੇ ਤੋਂ ਸਰਦਾਰ ਗੁਰਪਾਲ ਸਿੰਘ ਗੋਰਾ, ਜਿਹੜੇ ਪ੍ਰਧਾਨ ਨੇ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਐਲਨਾਬਾਦ ਦੇ, ਉਹ ਵੀ ਇੱਥੇ ਪੁੱਜੇ ਹੋਏ ਸਨ। ਤਾਂ ਇਹਨਾਂ ਦੇ ਹੁਣ ਸਰਦਾਰ ਅੰਗਰੇਜ਼ ਸਿੰਘ ਰਾਣੀਆਂ ਦੇ ਗ੍ਰਹਿ ਵਿਖੇ ਬੈਠੇ ਆ, ਜਿੱਥੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਬੰਧ 'ਚ ਵਿਚਾਰ ਚਰਚਾ ਜਿਹੜੀ ਚੱਲ ਰਹੀ ਹੈ। ਔਰ ਤੁਹਾਡਾ ਵੀ ਸਵਾਲ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਬਾਰੇ, ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੋ ਹਜ਼ਾਰ ਚੌਦਾਂ 'ਚ ਹੋਂਦ ਵਿੱਚ ਆਈ ਸੀ। ਦੋ ਹਜ਼ਾਰ ਬਾਈ ਦੇ ਵਿੱਚ ਮਾਨਯੋਗ ਸੁਪਰੀਮ ਕੋਰਟ ਨੇ ਕਾਨੂੰਨੀ ਮਾਨਤਾ ਦਿੱਤੀ ਸੀ। ਉਸ ਤੋਂ ਬਾਅਦ ਹਰਿਆਣਾ ਸਰਕਾਰ ਨੇ ਐਡਹਾਕ ਕਮੇਟੀ ਨਿਯੁਕਤ ਕੀਤੀ ਸੀ ਔਰ ਉੱਨੀ ਜਨਵਰੀ ਨੂੰ ਜੋ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚਾਲੀ ਹਲਕਿਆਂ, ਚਾਲੀ ਵਾਰਡਾਂ ਦੇ ਵਿੱਚ ਆਮ ਚੋਣਾਂ ਹੋਈਆਂ ਸੀ, ਜਿਹਦੇ ਵਿੱਚ ਰਾਣੀਆਂ ਹਲਕੇ ਤੋਂ ਸਰਦਾਰ ਅੰਗਰੇਜ਼ ਸਿੰਘ ਜੀ, ਐਲਨਾਬਾਦ ਹਲਕੇ ਤੋਂ ਸਰਦਾਰ ਗੁਰਪਾਲ ਸਿੰਘ ਗੋਰਾ ਜੀ ਜਿਹੜੇ ਜਿੱਤੇ ਆ। ਆ ਮੈਂ ਇਹਨਾਂ ਨੂੰ ਵਧਾਈ ਵੀ ਦਿੰਦਾ ਔਰ ਆਸ ਵੀ ਕਰਦਾ ਕਿ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚੜ੍ਹਦੀ ਕਲਾ ਦੇ ਨਾਲ ਸੇਵਾ ਸੰਗਤਾਂ ਦੀ ਕਰਨਗੇ। ਜਿਹੜਾ ਐਗਜ਼ੈਕਟਿਵ ਦੀ ਚੋਣ ਹੋਣ ਦਾ ਜਾਂ ਨਾਮਜ਼ਦ ਲੇਟ ਹੋਣ ਦਾ ਕਾਰਨ ਆ, ਉਹ ਚੌਦਾਂ ਤਰੀਕ ਨੂੰ, ਜਦੋਂ ਚੌਦਾਂ ਫਰਵਰੀ ਨੂੰ P W D rest house Panchkula ਦੇ ਵਿੱਚ ਐਚ ਐਸ ਭੱਲਾ, ਜੋ ਮਾਨਯੋਗ ਕਮਿਸ਼ਨਰ ਨੇ ਸਾਡੇ ਹਰਿਆਣਾ ਸਿੱਖ ਗੁਰਦੁਆਰਾ ਚੋਣ ਕਮਿਸ਼ਨ ਨੇ, ਉਹਨਾਂ ਦੇ ਵੱਲੋਂ ਮੀਟਿੰਗ ਸੱਦੀ ਗਈ ਸੀ, ਜਿੱਥੇ ਚਾਲੀ ਮੈਂਬਰ ਹਾਜ਼ਰ ਸਨ ਤੇ ਉਹਨਾਂ ਨੇ ਦੱਸਿਆ ਸੀਗਾ ਕਿ ਜੋ ਸਾਡੀ ਹਰਿਆਣਾ ਕਮੇਟੀ ਆ, ਉਹਦੇ ਜਿੰਨਾ ਚਿਰ ਬਾਇਲਾਜ਼ ਨਹੀਂ ਬਣਦੇ, ਓਨਾ ਚਿਰ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਹੀ ਬਾਇਲਾਜ਼ ਨੂੰ ਜਿਹੜਾ ਫਾਲੋ ਕਰਦੀ ਆ।
ਦੱਸਿਆ ਸੀਗਾ ਕਿ ਜੋ ਸਾਡੀ ਹਰਿਆਣਾ ਕਮੇਟੀ ਆ, ਉਹਦੇ ਜਿੰਨਾ ਚਿਰ ਬਾਇਲਾਜ਼ ਨਹੀਂ ਬਣਦੇ, ਉਹਨਾਂ ਚਿਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਹੀ ਬਾਇਲਾਜ਼ ਨੂੰ ਜਿਹੜਾ ਫਾਲੋ ਕਰਦੀ ਹੈ।
ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਮੈਂਬਰ ਨਾਮਜ਼ਦ ਕੀਤੇ ਜਾਂਦੇ ਆ, ਉਹਨਾਂ ਦੀ ਕੋਈ ਕੈਟਾਗਰੀ ਨਹੀਂ ਹੁੰਦੀ।
ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਮੈਂਬਰ ਨਾਮਜ਼ਦ ਕੀਤੇ ਜਾਂਦੇ ਆ, ਉਹਨਾਂ ਦੀ ਕੋਈ ਕੈਟਾਗਰੀ ਨਹੀਂ।
ਉਹ ਸਾਰੇ ਚਾਹੇ ਉਹ ਜਨਰਲ ਹੋਣ, ਚਾਹੇ ਐਸ ਸੀ ਬੀ ਸੀ ਹੋਣ, ਲੇਡੀਜ਼ ਹੋਣ, ਜੈਂਟਸ ਹੋਣ, ਉਹ ਸਾਰੇ ਜਿਹੜੇ ਆ ਉਹ ਸਾਂਝੇ ਤੌਰ ਤੇ ਉਹਨਾਂ ਨੂੰ ਜਿੱਦਾਂ ਮੈਂਬਰਾਂ ਪਿੱਛੇ ਨਾਮਜ਼ਦ ਕਰ ਲਿਆ ਜਾਂਦਾ। ਪਰ ਹਰਿਆਣਾ ਕਮੇਟੀ ਦੇ ਵਿੱਚ ਜਿਹੜੇ ਨੌ ਮੈਂਬਰ ਨਾਮਜ਼ਦ ਕੀਤੇ ਜਾਣੇ, ਉਹਨਾਂ ਦੀ ਕੈਟਾਗਰੀ ਆ ਕਿ ਦੋ ਲੇਡੀਜ਼ ਨੇ, ਦੋ ਜਨਰਲ ਨੇ ਔਰ ਇਸੇ ਤਰ੍ਹਾਂ ਦੋ ਤਿੰਨ ਐਸ ਸੀ ਬੀ ਸੀ ਨੇ, ਦੋ ਸਿੰਘ ਸਭਾਵਾਂ ਦੇ ਆ। ਇਸ ਤਰ੍ਹਾਂ ਨੌ ਮੈਂਬਰ ਨਾਮਜ਼ਦ ਕਰਨੇ ਤੇ ਉਹਨਾਂ ਦੇ ਵਾਸਤੇ ਕੋਈ ਕਾਨੂੰਨ ਗੁਰਦੁਆਰਾ ਐਕਟ ਦੋ ਹਜ਼ਾਰ ਉੱਨੀ ਸੌ ਪੱਚੀ ਜਿਹੜਾ ਐਕਟ ਆ, ਉਹ ਕੋਈ ਮਾਰਗਦਰਸ਼ਨ ਨਹੀਂ ਸੀ ਕਰਦਾ, ਕਿਉਂਕਿ ਉੱਥੇ ਕੈਟਾਗਰੀ ਨਹੀਂ ਆ, ਇੱਥੇ ਕੈਟਾਗਰੀ ਆ। ਉਹਦੇ ਵਾਸਤੇ ਲਾਅ ਬਣਨਾ ਸੀ। ਤਾਂ ਮਾਨਯੋਗ ਭੱਲਾ ਸਾਹਿਬ ਨੇ ਕਿਹਾ ਕਿ ਉਹਨਾਂ ਨੇ ਹਰਿਆਣਾ ਸਰਕਾਰ ਨੂੰ ਚਿੱਠੀ ਲਿਖੀ ਆ ਕਿ ਹਰਿਆਣਾ ਸਰਕਾਰ ਐਕਟ ਵਿੱਚ ਅਮੈਂਡਮੈਂਟ ਕਰਕੇ ਜਿਹੜਾ ਲਾਅ ਬਣਾਵੇ, ਜਿਹਦੇ ਵਾਸਤੇ ਹੁਣ ਸੈਸ਼ਨ ਚੱਲ ਰਿਹਾ ਵਾ। ਤੇ ਅੱਜ ਪਤਾ ਲੱਗਿਆ ਵਾ ਕਿ ਹਰਿਆਣਾ ਸਰਕਾਰ ਦੇ ਵੱਲੋਂ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦਾ ਐਕਟ ਦੋ ਹਜ਼ਾਰ ਚੌਦਾਂ ਨੂੰ ਅਮੈਂਡਮੈਂਟ ਕਰਨ ਵਾਸਤੇ ਉੱਥੇ ਮੁੱਦਾ ਰੱਖਿਆ ਗਿਆ ਵਾ ਤੇ ਸਾਨੂੰ ਆਸ ਆ ਕਿ ਵਧੀਆ ਤਰੀਕੇ ਦੇ ਨਾਲ ਉਹ ਜਿਹੜਾ ਐਕਟ ਆ ਉਹ ਬਣਾਉਣਗੇ ਨਾਮਜ਼ਦ ਕਰਨ ਦਾ। ਤੇ ਉਸ ਤੋਂ ਬਾਅਦ ਜਦੋਂ ਨੌ ਮੈਂਬਰ ਨੋਮੀਨੇਟ ਹੋ ਜਾਣਗੇ ਤੇ ਉਣੰਜਾ ਦਾ ਹਾਊਸ ਪੂਰਾ ਹੋ ਜਾਵੇਗਾ ਤੇ ਫਿਰ ਗਿਆਰਾਂ ਮੈਂਬਰੀ ਐਗਜ਼ੈਕਟਿਵ ਜਿਹੜੀ ਆ ਉਹ ਚੁਣੀ ਜਾਏਗੀ। ਦੇਰੀ ਦਾ ਕਾਰਨ ਐਕਟ ਵਿੱਚ ਇਹਦਾ ਕਾਨੂੰਨ ਨਾ ਹੋਣਾ, ਜਿਸ ਕਾਰਨ ਕਰਕੇ ਦੇਰੀ ਹੋਈ ਹੈ। ਤੇ ਹਰਿਆਣਾ ਸਰਕਾਰ ਬੜੇ ਸੀਰੀਅਸ ਤੌਰ ਤੇ ਇੱਤੇ ਲੱਗੀ ਹੋਈ ਹੈ, ਜਿਨ੍ਹਾਂ ਨੇ ਹੁਣ ਇਹ ਐਕਟ ਅਮੈਂਡਮੈਂਟ ਕਰਨ ਵਾਸਤੇ, ਐਕਟ 'ਚ ਸੋਧ ਕਰਨ ਵਾਸਤੇ ਮਤਾ ਜਿਹੜਾ ਉਹ ਵਿਧਾਨ ਸਭਾ 'ਚ ਰੱਖ ਲਿਆ।